ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
Jagbani ਪੰਜਾਬ ਕੇਸਰੀ ਦੇ ਨਾਲ ਮੈਂ ਸੁਖਵਿੰਦਰ ਅੱਜ ਪਾਕਿਸਤਾਨ ਦੇ ਨਾਲ ਭਾਰਤ ਦੇ ਪੰਜਾਬ ਦੇ ਇੱਕ ਕਿਸਾਨ ਦੇ ਖੇਤ ਦੇ ਵਿੱਚ ਖੜਿਆ। ਦੱਸ ਦਈਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਸੇ ਵੇਲੇ ਉਪਦੇਸ਼ ਦਿੱਤਾ ਸੀ ਕਿ ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੁ। ਉਸੇ ਉਪਦੇਸ਼ ਦੇ ਚੱਲਦੇ ਹੋਏ ਇੱਕ ਬਾਠ ਪਰਿਵਾਰ ਸਾਡੇ ਨਾਲ ਮੌਜੂਦ ਹੈ। ਇਹਨਾਂ ਨੇ ਪਾਣੀ ਨੂੰ, ਹਵਾ ਨੂੰ ਤੇ ਧਰਤੀ ਨੂੰ ਬਚਾਉਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ। ਦੱਸ ਦਈਏ ਕਿ ਪਿਛਲੇ ਇੱਕ ਦਹਾਕੇ ਤੋਂ, ਮਤਲਬ 10 ਸਾਲਾਂ ਤੋਂ ਇਹ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਗਾ ਰਿਹਾ। ਝੋਨੇ ਦੀ, ਕਣਕ ਦੀ, ਹਰੇਕ ਤਰ੍ਹਾਂ ਦੀ ਫਸਲ ਦੀ ਇਹ ਸਿੱਧੀ ਬਿਜਾਈ ਕਰਨ ਦੇ ਵਿੱਚ ਬਹੁਤ ਸਾਰੇ ਸਫਲ ਕਿਸਾਨ ਦੇ ਜਿਹੜੇ ਨੇ ਖਿਤਾਬ ਵੀ ਜਿੱਤ ਚੁੱਕੇ ਨੇ। ਕਿਸਾਨ ਸਾਡੇ ਨਾਲ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਅਤੇ ਚੱਲ ਫਿਰ ਕੇ ਤੁਹਾਨੂੰ ਖੇਤ ਵੀ ਦਿਖਾਵਾਂਗੇ। ਬਾਠ ਸਾਹਿਬ, ਸਭ ਤੋਂ ਪਹਿਲਾਂ ਤਾਂ ਪੰਜਾਬ ਕੇਸਰੀ jagbani ਅਦਾਰੇ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ, ਸ਼ੁਕਰੀਆ ਜੀ, ਤੁਸੀਂ ਸਾਡੇ ਕੋਲ ਪਹੁੰਚੇ, ਤੁਹਾਡਾ ਵਿਸ਼ੇਸ਼ ਧੰਨਵਾਦ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਨੂੰ ਸਮਝਦੇ ਹੋਏ ਤੇ ਵਾਤਾਵਰਨ ਪ੍ਰੇਮੀ ਦੇ ਵਜੋਂ ਤੁਸੀਂ ਬਹੁਤ ਸਾਰੇ ਖਿਤਾਬ ਜਿੱਤੇ ਆ। ਝੋਨੇ ਦੀ ਜਿਹੜੀ, ਕਣਕ ਦੀ, ਹਰੇਕ ਤਰ੍ਹਾਂ ਦੀ ਸਿੱਧੀ ਬਿਜਾਈ ਕਰਦੇ ਹੋ ਤੇ ਇਸ ਵਾਰ ਵੇਖਣ ਦੇ ਵਿੱਚ ਆ ਰਿਹਾ ਕਿ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਗਾਈ। ਇਹ ਸਭ ਤੋਂ ਪਹਿਲਾਂ ਤਾਂ ਆਪਦਾ ਨਾਮ ਦੱਸ ਦਿਓ ਅਤੇ ਇਹ ਜਿਹੜੀ ਸਿੱਖਿਆ ਤੁਸੀਂ ਹੈ, ਇਹ ਕਿੱਥੋਂ ਲਈ?
ਮੇਰਾ ਨਾਮ ਹੈ ਜੀ ਬਲਵਿੰਦਰ ਸਿੰਘ ਤੇ ਮੇਰਾ ਵੱਡਾ ਵੀਰ ਤਰਸੇਮ ਸਿੰਘ, ਉਹਨੇ ਹੀ ਮੈਨੂੰ ਇਸ ਪਾਸੇ ਲਾਇਆ ਗੁਰੂ ਨਾਨਕ ਦੇ ਫਲਸਫੇ ਤੇ ਕਿ ਗੁਰਬਾਣੀ ਦਾ ਜਿਹੜਾ ਕਥਨ ਹੈ, ਆਪਾਂ ਗੁਰਬਾਣੀ ਦੇ ਅਨੁਸਾਰ ਹੀ ਚੱਲਣਾ। ਤੇ 2017 ਦੇ ਵਿੱਚ ਆਪਾਂ ਪਹਿਲੀ ਵਾਰੀ ਜਿਹੜੀ ਹੈਪੀ ਸੀਡਰ ਹੈ ਉਹ ਕਿਰਾਏ ਤੇ ਲਿਆਂਦਾ ਸੀਗਾ। ਉਸ ਤੋਂ ਲੈ ਕੇ ਲਗਾਤਾਰ ਆਪਾਂ ਹੈਪੀ ਸੀਡਰ ਵਾਲੀ ਕਣਕ ਆਪਦੀ 50 ਕਿੱਲਿਆਂ ਦੀ ਖੇਤੀ ਸ਼ੁਰੂ ਕਰ ਰਹੇ
50 ਏਕੜ ਦੇ ਵਿੱਚ ਲਗਾਤਾਰ ਤੁਸੀਂ ਜਿਹੜੀ ਇਹ ਸਿੱਧੀ ਬਿਜਾਈ ਕਰ ਰਹੇ ਹੋ?
ਹਾਂਜੀ ਹਾਂਜੀ, ਲਗਾਤਾਰ ਆਪਾਂ ਬਗੈਰ ਅੱਗ ਲਾਏ ਤੋਂ ਕਣਕ ਬੀਜ ਰਹੇ ਹਾਂ।
ਇਹ ਹੋਰ ਇਸ ਵਾਰ ਜੋ ਸਿੱਧੀ ਬਿਜਾਈ ਤਾਂ ਤੁਸੀਂ ਕਰਦੇ ਹੋ, ਮੇਰਾ ਇਹਦਾ ਦਾ ਇਹ ਕਲੀਅਰ ਹੈ ਕਿ ਪ੍ਰਦੂਸ਼ਣ ਤੇ ਜਿਹੜਾ ਬਹੁਤ ਜ਼ਿਆਦਾ ਕੰਟਰੋਲ ਹੁੰਦਾ ਹੈ, ਪ੍ਰਦੂਸ਼ਣ ਨਹੀਂ ਹੁੰਦਾ। ਇੱਥੋਂ ਦੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ, ਆਉਂਦੇ ਜਾਂਦੇ ਨੂੰ ਤੇ ਸਾਨੂੰ ਸ਼ੁੱਧ ਆਕਸੀਜਨ ਮਿਲਦੀ ਹੈ। ਤਾਂ ਇਹ ਜਿਹੜੇ 50 ਏਕੜ ਦੇ ਵਿੱਚ ਤੁਸੀਂ ਕਰਦੇ ਹੋ, ਇਹਦੇ ਵਿੱਚ ਬੀਜ ਕਿੰਨਾ ਪੈਂਦਾ, ਇਹਦੇ ਵਿੱਚ ਫਾਇਦਾ ਕੀ ਹੈ, ਖਾਦ ਕਿੰਨੀ ਘੱਟ ਪੈਂਦੀ ਹੈ, ਪਾਣੀ ਕਿੰਨਾ ਘੱਟ ਲੱਗਦਾ ਤੇ ਝਾੜ ਕਿੰਨਾ ਕੁ ਵੱਧ ਹੁੰਦਾ ਹੈ, ਉਸ ਦੇ ਬਾਰੇ ਕੋਈ ਹੈ ਜਾਣਕਾਰੀ? ਕਿਉਂਕਿ ਤੁਸੀਂ ਪਿਛਲੇ 10 ਸਾਲਾਂ ਤੋਂ ਇਹ ਲਾਹਾ ਲੈਂਦੇ ਹੋ।
ਇਸ ਤਰ੍ਹਾਂ ਜੀ, ਬੀਜ ਤਾਂ ਓਨਾ ਹੀ ਮੈਂ ਪਾਉਣਾ ਜਿੰਨਾ ਆਮ ਆਪਾਂ ਵਾਹ ਕੇ ਸਾੜ ਕੇ ਜਾਂ ਵਾਹ ਕੇ ਬੀਜ ਪਾਉਣੇ ਆ। ਤੇ ਬੀਜ ਤਾਂ 50 ਕਿਲੋ ਮੈਂ ਪਾ ਰਿਹਾ ਤੇ ਜਿਹੜੀਆਂ ਮੇਰੀਆਂ ਖਾਦਾਂ, ਪਹਿਲਾਂ ਤਾਂ ਮੈਂ ਖਾਦਾਂ ਪੂਰੀਆਂ ਹੀ ਪਾ ਰਿਹਾ ਸੀ ਸਿਫਾਰਸ਼ ਅਨੁਸਾਰ, ਪਰ ਪਿਛਲੇ ਸਾਲ ਮੈਂ ਇਹਦੀ ਟੈਸਟਿੰਗ ਕਰਾਈ ਆ ਮਹੀਂ ਤੋਂ, ਨੰਗੇ ਤੋਂ। ਇਹਦੇ ਵਿੱਚ ਮੇਰੀ ਜ਼ਮੀਨ ਦੇ ਵਿੱਚ ਜਿਹੜਾ ਜੈਵਿਕ ਕਾਰਬਨ ਹੈ ਉਹ ਬਹੁਤ ਜ਼ਿਆਦਾ ਮਾਤਰਾ 'ਚ ਆਇਆ। ਹਰੇਕ ਛੋਟੇ ਵੱਡੇ ਤੱਤ ਜਿਹੜੇ ਸਾਰੇ ਉਹ ਭਰਪੂਰ ਮਾਤਰਾ 'ਚ ਆਇਆ। ਇਸ ਟਾਈਮ ਮੇਰੀ ਜਿਹੜੀ ਹੁਣ DAP ਖਾਦ ਹੈ ਉਹ 50% ਤੱਕ ਘੱਟ ਗਈ ਹੈ ਤੇ ਮੇਰੀ ਜਿਹੜੀ ਯੂਰੀਆ ਦੀ ਖਾਦ ਹੈ ਜੀ ਉਹ 25 ਤੋਂ 30% ਘੱਟ ਗਈ।
ਤੇ ਇਹ ਮੰਨ ਲਓ ਜਦੋਂ ਉਸ ਤੋਂ ਬਾਅਦ ਜਿਹੜਾ ਝਾੜ ਹੁੰਦਾ ਦੂਸਰੀ ਕਣਕ ਦੇ ਨਾਲੋਂ, ਮੰਨ ਲਓ ਜਿਹੜੇ ਪਰਾਲੀ ਨੂੰ ਅੱਗ ਲਗਾ ਕੇ ਜ਼ਮੀਨ ਵਾਹ ਕੇ ਫਿਰ ਕਣਕ ਦੀ ਬਿਜਾਈ ਕਰਦੇ ਆ, ਉਹਦਾ ਤੇ ਇਹਦੇ ਵਿੱਚ ਝਾੜ ਦਾ ਕਿੰਨਾ ਕੁ ਅੰਤਰ ਹੈ?
ਝਾੜ ਦਾ ਕੋਈ ਅੰਤਰ ਨਹੀਂ, ਝਾੜ ਤਾਂ ਸਗੋਂ ਇਹ ਵੱਧ ਹੀ ਆਉਂਦਾ ਹੈ। ਜਦੋਂ ਆ ਪਰਾਲੀ ਆਪਣੀ ਉੱਪਰ ਮਲਚ ਹੋਈ ਹੈ, ਇਹ ਜਦੋਂ ਗਰਮੀ ਵੱਧਦੀ ਹੈ, ਗਰਮੀ ਦੇ ਵਿੱਚ ਇਹ ਬਹੁਤ ਫਾਇਦਾ ਕਰਦੀ ਹੈ। ਗਰਮੀ ਦੇ ਵਿੱਚ ਇਹ ਹੀਟ ਨਹੀਂ ਆਉਣ ਦਿੰਦੀ, ਸਟ੍ਰੈਸ 'ਚ ਨਹੀਂ ਪੌਦਾ ਜਾਂਦਾ, ਨਮੀ ਬਣਾ ਕੇ ਰੱਖਦੀ ਥੱਲੇ। ਜੇ ਆਪਣਾ ਪਾਣੀ ਇੱਕ 2-4 ਦਿਨ ਲੇਟ ਵੀ ਹੁੰਦਾ ਤੇ ਉਹ ਪਰਵਾਹ ਨਹੀਂ ਕਰਦੀ। ਝਾੜ ਬਿਲਕੁਲ ਦੂਜਿਆਂ ਦੇ ਨਾਲ ਮੇਰੇ ਆਂਢੀਆਂ ਗੁਆਂਢੀਆਂ ਨਾਲ ਆਉਂਦਾ। ਬਸ ਇਹਦੇ ਤੇ ਖਰਚਾ ਥੋੜ੍ਹੀ ਪਕਾਈ ਜ਼ਿਆਦਾ ਹੈ ਤੇ ਥੋੜ੍ਹਾ ਡੀਜ਼ਲ ਦਾ ਖਰਚਾ ਉਨੇ ਹੀ ਉਸ ਤੋਂ ਜ਼ਿਆਦਾ ਹੀ ਬੈਨੀਫਿਟ ਨੇ।
ਝਾੜ ਮਤਲਬ ਵੀ ਚੰਗਾ ਹੋਏ
ਹਾਂ, ਝਾੜ ਬਹੁਤ ਵਧੀਆ ਹੁੰਦਾ ਜੀ। ਪਿਛਲੇ ਸਾਲ ਆਪਣਾ 67 ਮਣ ਐਵਰੇਜ ਪਈ ਸੀ ਆਪਾਂ ਨੂੰ।
ਕਣਕ ਦੀ।
ਹਾਂਜੀ ਹਾਂਜੀ
ਆ ਕਿਉਂਕਿ ਇਹ ਫਾਜ਼ਿਲਕਾ ਦੇ ਸਰਹੱਦੀ ਖੇਤਰ ਤੇ ਆਮ ਤੌਰ ਤੇ 67 ਮਣ, 68 ਮਣ ਤੋਂ 70 ਮਣ ਤੱਕ ਤਾਂ ਬਹੁਤ ਸਾਰੇ ਕਿਸਾਨਾਂ ਦੇ ਝਾੜ ਹੋਣੇ, ਕਿਉਂਕਿ ਇੱਧਰ ਪਾਣੀ ਬਹੁਤ ਚੰਗੇ ਆ, ਜ਼ਮੀਨਾਂ ਬਹੁਤ ਜ਼ਿਆਦਾ ਉਪਜਾਊ ਨੇ। ਤੇ ਇੱਥੇ ਇੱਕ ਇਹ ਵੀ ਆਪਾਂ ਗੱਲ ਕਹਿ ਸਕਦੇ ਹਾਂ ਕਿ ਧਰਤੀ ਦੇ ਹੇਠਲੇ ਜਿਹੜੇ ਮਿੱਤਰ ਕੀੜੇ ਆ ਸਾਡੇ, ਜਿਹੜੇ ਸਾਡੀ ਜ਼ਮੀਨ ਨੂੰ ਉਪਜਾਊ ਸ਼ਕਤੀ ਸਾਡੀ ਜ਼ਮੀਨ ਦੀ ਵਧਾਉਂਦੇ ਆ, ਉਹ ਵੀ ਨਹੀਂ ਮਰਦੇ। ਅੱਗ ਲਗਾਉਣੇ ਆ ਤਾਂ ਸਾਡੀ ਜ਼ਮੀਨ ਵੀ ਨਸ਼ਟ ਹੁੰਦੀ ਹੈ ਤੇ ਸਾਡੇ ਮਿੱਤਰ ਕੀੜੇ ਵੀ ਮਰਦੇ ਆ।
ਹਾਂਜੀ ਹਾਂਜੀ। ਹਾਂ ਬਿਲਕੁਲ ਜੀ ਬਿਲਕੁਲ, ਕਿਉਂਕਿ ਪਰਾਲੀ ਦੇ ਵਿੱਚ ਸਾਰੇ ਹੀ ਜਿਹੜੇ ਮੈਕਰੋਨਿਊਟ੍ਰੀਐਂਟ ਪਾਏ ਜਾਂਦੇ ਨੇ ਉਹ ਹੁੰਦੇ ਨੇ ਤੇ ਇਸ ਕਰਕੇ ਇਹ ਮਿੱਤਰ ਕੀੜੇ ਵੀ ਨਹੀਂ ਮਰਦੇ। ਕਿਸੇ ਤਰ੍ਹਾਂ ਦਾ ਹੋਰ ਵੀ ਉੱਤੋਂ ਸਲਫਰ ਨਹੀਂ ਉੱਡਦੀ, ਨਾਈਟ੍ਰੋਜਨ ਨਹੀਂ ਉੱਡਦੀ, ਸਾਰੇ ਤੱਤ ਭਰਪੂਰ ਮਾਤਰਾ ਰਹਿੰਦੇ ਨੇ। ਇਹ ਜਿਹੜੀ ਪਰਾਲੀ ਹੈ ਇਹ ਜ਼ਮੀਨ ਦੀ ਅਮਾਨਤ ਹੈ, ਅਮਾਨਤ ਆਪਾਂ ਨੂੰ ਵਾਪਸ ਕਰਨੀ ਚਾਹੀਦੀ ਹੈ।
ਪਰਾਲੀ ਉਸ ਤੋਂ ਬਾਅਦ ਜਿਹੜੀ ਗਲ ਕੇ ਖਾਦ ਬਣ ਜਾਂਦੀ।
ਬਿਲਕੁਲ ਜੀ ਬਿਲਕੁਲ। ਇਹ ਜਦੋਂ ਹੁਣ ਮਿੱਟੀ ਤਾਂ ਇਹਨੂੰ ਲੱਗ ਗਈ ਹੈ, ਜਦੋਂ ਇਹਨੂੰ ਪਹਿਲਾਂ ਪਾਣੀ ਲੱਗੇਗਾ, ਪਾਣੀ ਤੇ ਮਿੱਟੀ ਲੱਗਣ ਲੱਗਦੇ ਸਾਰੀ ਉੱਪਰੋਂ ਯੂਰੀਆ ਪੈ ਜਾਣੀ, ਇਹਨੇ ਬਿਲਕੁਲ ਗਲ ਜਾਣਾ ਜੀ, ਗਲ ਸੜ ਜਾਣਾ।
ਕਿੰਨੇ ਦਿਨ ਹੋ ਗਏ ਆ ਜਿਹੜੀ ਜਗ੍ਹਾ ਤੇ ਅਸੀਂ ਦੱਸ ਦਈਏ ਕਿ ਤੁਹਾਨੂੰ ਦਿਖਾ ਦਈਏ, ਇੱਧਰ ਮਾੜਾ ਦਿਖਾਇਆ ਜਾਵੇ ਕਿ ਇਸ ਜਿਹੜੇ ਝੋਨਾ ਵੱਢਣ ਤੋਂ ਬਾਅਦ ਜਿਹੜਾ ਇੱਥੇ ਕਿਸਾਨ ਨੇ ਜਿਹੜੀ ਆ ਪਰਾਲੀ ਨੂੰ ਅੱਗ ਨਹੀਂ ਲਗਾਈ। ਪਰਾਲੀ ਨੂੰ ਅੱਗ ਨਾ ਲਗਾਉਣ ਤੋਂ ਬਾਅਦ ਜਿਹੜਾ ਇੱਥੇ ਤੁਹਾਨੂੰ ਦਿਖਾ ਦਈਏ ਕਿ ਆਹ ਕਣਕ ਦੀ ਜਿਹੜੀ ਹੈ ਸਿੱਧੀ ਬਿਜਾਈ ਕੀਤੀ ਹੈ ਕਾਫੀ ਡੂੰਘਾਈ ਦੇ। ਇਹ ਕਿੰਨੇ ਇੰਚ ਤੇ ਥੱਲੇ ਬੀਜ ਜਾਂਦਾ?
ਇਹ ਲਗਭਗ 1.75 ਇੰਚ, 2 ਇੰਚ ਚਲਾ ਹੀ ਜਾਂਦਾ ਜੀ।
1.75 ਇੰਚ।
ਹਾਂਜੀ,
ਤੇ ਕਿੰਨੇ ਦਿਨਾਂ ਬਾਅਦ ਜਿਹੜਾ ਇਹ ਕਣਕ ਹੈ ਜਿਹੜੀ ਇਹ ਨਿਕਲਣੀ ਸ਼ੁਰੂ ਹੋ ਜਾਂਦੀ ਹੈ?
ਕਿਉਂਕਿ ਹੁਣ ਥੋੜ੍ਹੀ ਜਿਹੀ ਠੰਡ ਵੱਧ ਗਈ ਹੈ, 10 ਕੁ ਦਿਨਾਂ ਬਾਅਦ ਨਿਕਲ ਆਊਗੀ। ਇਹ ਅਜੇ ਕਣਕ ਬੀਜੀ ਨੂੰ ਆਪਾਂ ਨੂੰ 5 ਕੁ ਦਿਨ ਹੀ ਹੋਏ।
ਹਾਂਜੀ।
ਤਾਂ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ? ਤੁਸੀਂ ਇੱਕ ਸ਼ੁੱਧ ਵਾਤਾਵਰਨ ਪ੍ਰੇਮੀ ਹੋ, ਵਾਤਾਵਰਨ ਪ੍ਰੇਮੀ ਦਾ ਲਾਹਾ ਲੈ ਰਹੇ ਹੋ। ਤਾਂ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਤੁਸੀਂ ਖਿਤਾਬ ਵੀ ਬਹੁਤ ਜ਼ਿਆਦਾ ਦੇ ਚੁੱਕੇ ਹੋ।
ਹਾਂਜੀ, ਉਹ ਆਪਣਾ ਡੀਸੀ ਮੈਡਮ ਵੱਲੋਂ ਵੀ ਖਿਤਾਬ ਵਾਲੇ ਬਹੁਤ ਮਿਲ ਚੁੱਕੇ ਆ, ਆਪਣੇ ਯੂਨੀਵਰਸਿਟੀ ਵੱਲੋਂ ਵੀ ਮਿਲ ਚੁੱਕੇ ਆ, ਹੋਰ ਐਨਜੀਓ ਵੱਲੋਂ ਵੀ ਮਿਲ ਚੁੱਕੇ ਆ ਤੇ ਮਹਿਕਮੇ ਵੱਲੋਂ ਵੀ ਪੂਰਾ ਸਾਥ ਮਿਲਦਾ ਹੈ ਤੇ ਆਪਾਂ ਵੀ ਮਹਿਕਮਾ ਜੋ ਮਹਿਕਮਾ ਕਹਿੰਦਾ ਉਹੀ ਕੰਮ ਕਰਨੇ ਆ।
ਹਾਂ, ਹੁਣ ਤੁਹਾਡੇ ਕੋਲ ਸੰਦ ਕਿਹੜੇ ਕਿਹੜੇ ਹੈ? ਹੈਪੀ ਸੀਡਰ ਹੈ, ਸੁਪਰ ਸੀਡਰ ਹੈ, ਕੋਈ ਹੋਰ ਵੀ ਨਵਾਂ ਚੱਲਿਆ ਤੁਹਾਡੇ ਕੋਲ ਕਿਹੜੇ?
ਆਪਣੇ ਕੋਲ ਜੀ ਹੈਪੀ ਸੀਡਰ ਸਭ ਤੋਂ ਪਹਿਲਾਂ ਆਪਾਂ ਲਿਆਂਦਾ ਸੀ, ਤੁਹਾਨੂੰ ਦੱਸਿਆ ਹੀ ਸੀ 2018 ਚ ਆਪਣਾ। ਉਸ ਤੋਂ ਬਾਅਦ ਆਪਾਂ ਫਿਰ ਸੁਪਰ ਸੀਡਰ ਲਿਆਂਦਾ, ਪਰ ਉਹ ਇੰਨਾ ਜ਼ਿਆਦਾ ਨਹੀਂ ਵਧੀਆ। ਫਿਰ ਹੁਣ ਐਸਾ ਆਪਾਂ ਸਿਫਟ ਦੇ ਵਿੱਚੋਂ ਸਮਾਰਟ ਸੀਡਰ ਲਿਆਏ ਆ, ਉਹਦੇ ਟ੍ਰਾਇਲ ਲਾਏ ਆ, ਉਹ ਐਕਚੁਅਲੀ ਬਹੁਤ ਵਧੀਆ ਰਿਹਾ। ਤਾਂ ਅਗਲੀ ਵਾਰੀ ਉਹ ਆਪਾਂ ਨਹੀਂ ਪਰਚੇਜ਼ ਕਰਾਂਗੇ।
ਜਿਹੜਾ ਸਮਾਰਟ ਸੀਡਰ ਤੁਸੀਂ ਦੱਸਿਆ, ਉਹ ਵੀ ਇਸੇ ਤਰ੍ਹਾਂ ਪਰਾਲੀ ਨੂੰ ਵਿੱਚੇ ਮਲਟੀ ਮਲਟੀ ਕਰਦਾ?
ਹਾਂਜੀ, ਹਾਂਜੀ, ਉਹ ਵੀ ਜਿਵੇਂ ਮੈਂ ਇਹ ਵੀ ਐਸਐਮਐਸ ਲੱਗੀ ਮਸ਼ੀਨ ਨਾਲ ਕਟਾਇਆ ਸੀਗਾ, ਉਹਨੂੰ 300 ਰੁਪਇਆ ਵੱਧ ਦਿੱਤਾ ਸੀਗਾ। ਉਸ ਤੋਂ ਬਾਅਦ ਸਿੱਧਾ ਹੈਪੀ ਸੀਡਰ ਚਲਾਤਾ ਤੇ ਉਹਦੇ ਵਾਸਤੇ ਵੀ ਆਪਾਂ ਖੇਤ ਰੱਖੇ ਆ ਜੀ 5 ਕਿੱਲੇ, ਉੱਥੇ ਉਹ ਐਸਐਮਐਸ ਲੱਗੀ ਮਸ਼ੀਨ ਨਾਲ ਕਟਾਇਆ, ਉਹਦੇ ਆਉਣ ਦੇ ਟ੍ਰਾਇਲ ਕਰਾਂਗੇ। ਆਪਾਂ ਨੂੰ ਕੇਵੀਕੇ ਸਿਫਟ ਵਾਲਿਆਂ ਨੇ ਦਿੱਤਾ ਤੇ ਉਹ ਉੱਥੋਂ ਮੈਂ ਅਬੋਹਰ ਤੋਂ ਜਾ ਕੇ ਲੈ ਆਇਆ ਸੀਗਾ ਤੇ ਹੁਣ ਚਲਾਉਣਾ ਹੈ। ਜਦੋਂ ਚਲਾਵਾਂਗੇ ਉਦੋਂ ਵੀ ਤੁਹਾਨੂੰ ਬੁਲਾਵਾਂਗੇ ਤੇ ਹੋਰ ਕਿਸਾਨਾਂ ਨੂੰ ਵੀ ਆਖਾਂਗੇ ਵੀ ਆਓ। ਉਹ ਸਿਰਫ ਓਨੀ ਜਗ੍ਹਾ ਹੀ ਵਾਹੁੰਦਾ ਅੱਗੇ ਜਿੱਥੇ ਫਾਲਾ ਟੱਪਣਾ ਹੁੰਦਾ, ਜਿੱਥੋਂ ਵੀ ਕਣਕ ਦੀ ਨਾਲ ਟੱਪਣੀ ਹੁੰਦੀ।
ਇੱਕ ਗੱਲ ਤੁਹਾਨੂੰ ਖਾਸ ਦੱਸਦੀ ਕਿ ਇੱਥੋਂ ਕੁਛ ਹੀ ਦੂਰੀ ਤੇ ਜਿਹੜਾ ਪਾਕਿਸਤਾਨ, ਇੱਥੋਂ ਸਾਹਮਣੇ ਹੀ ਪਾਕਿਸਤਾਨ ਦਿਖਦਾ ਅੱਗੇ ਜਾ ਕੇ। ਤਾਂ ਪਿਛਲੀ ਵਾਰੀ ਜਿਹੜਾ ਹੈ ਇੱਕ ਉੱਥੋਂ ਦੇ ਮੁੱਖ ਮੰਤਰੀ ਮੈਡਮ ਮਰੀਅਮ ਦਾ ਵੀ ਬਿਆਨ ਆਉਂਦਾ ਹੈ ਕਿ ਜਿਹੜਾ ਸਾਡੇ ਲਹਿੰਦੇ ਪੰਜਾਬ ਦੇ ਵਿੱਚ ਪਾਕਿਸਤਾਨ ਦੇ ਵਿੱਚ ਜਾਣਾ ਧੂੰਆਂ ਆ ਰਿਹਾ, ਉਹ ਸਾਰਾ ਧੂੰਆਂ ਕਹਿੰਦੇ ਆ ਵੀ ਚੜ੍ਹਦੇ ਪੰਜਾਬ ਤੋਂ ਆ ਰਿਹਾ, ਜਦ ਕਿ ਅਸੀਂ ਤਾਰਾਂ ਦੇ ਨਾਲ ਆਪਾਂ ਪਿਛਲੀ ਵਾਰ ਵੀ ਦਿਖਾਇਆ ਸੀ, ਹੁਣ ਵੀ ਅਸੀਂ ਉਸੇ ਖੇਤਾਂ ਦੇ ਵਿੱਚ ਨੇੜੇ ਤੇੜੇ ਖੜੇ ਆ ਕਿ ਇਸ ਇਲਾਕੇ ਦੇ ਵਿੱਚ ਦੂਰ ਦੂਰ ਤੱਕ ਕਿਤੇ ਕਹਿੰਦੇ ਆ ਪਰਾਲੀ ਨੂੰ ਅੱਗ ਨਹੀਂ ਲੱਗੀ। ਤੇ ਇਹ ਵੀ ਮੈਨੂੰ ਕਿਸੇ ਨੇ ਦੱਸਿਆ ਕਿ ਬਾਠ ਸਾਹਿਬ ਜਿਹੜੇ ਨੇ ਉਹ ਆਪ ਤਾਂ ਪਰਾਲੀ ਨੂੰ ਅੱਗ ਨਹੀਂ ਲਾਉਂਦੇ 50 ਏਕੜ, ਤੇ 50 ਏਕੜ ਤੋਂ ਬਾਅਦ ਜਿਹੜੇ ਨਾਲ ਦੇ ਆਂਢੀਆਂ ਗੁਆਂਢੀਆਂ ਨੂੰ ਵੀ ਆਪਦੇ ਟਰੈਕਟਰ ਤੇ ਸੰਦ ਦਿੰਦੇ ਆ ਕਿ ਸਿੱਧੀ ਬਿਜਾਈ ਕਰੋ, ਇਸ ਦੇ ਨਾਲ ਪੋਲਿਊਸ਼ਨ ਨਹੀਂ ਹੁੰਦਾ। ਤੇ ਪਿਛਲੀ ਵਾਰੀ ਆਪਾਂ ਦਿਖਾਇਆ ਸੀ ਕਿ ਤਾਰਾਂ ਦੇ ਨਾਲ ਕੋਈ ਪੋਲਿਊਸ਼ਨ ਨਹੀਂ, ਕੋਈ ਕਿਸੇ ਤਰ੍ਹਾਂ ਦੀ ਪਰਾਲੀ ਨੂੰ ਅੱਗ ਨਹੀਂ ਲੱਗੀ।
ਹਾਂਜੀ
ਉਹ ਜਿਹੜਾ ਇੱਕ ਤਰ੍ਹਾਂ ਉਹਨਾਂ ਦਾ ਬਿਆਨ ਵੀ ਝੂਠਾ ਸਾਬਤ ਹੋਇਆ ਸੀ, ਆਪਾਂ ਔਨ ਗਰਾਊਂਡ ਰਿਪੋਰਟ ਦਿਖਾਈ ਸੀ। ਤਾਂ ਤੁਸੀਂ ਆਂਢੀਆਂ ਗੁਆਂਢੀਆਂ ਨੂੰ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਸੰਦ ਆਪਦੇ ਦੇ ਕੇ ਜਿਹੜੀ ਕਣਕ ਦੀ ਸਿੱਧੀ ਬਿਜਾਈ ਕਰਾਉਂਦੇ।
ਹਾਂਜੀ, ਆਪਾਂ ਨਾ ਕੈਂਪ ਲਵਾਉਂਦੇ ਰਹਿੰਦੇ ਇੱਥੇ, ਖੇਤੀਬਾੜੀ ਮਹਿਕਮੇ ਨੂੰ ਵੀ ਬੁਲਾਈਦਾ, ਸਿਫਟ ਵਾਲਿਆਂ ਨੂੰ ਵੀ ਬੁਲਾਈਦਾ ਤੇ ਕੈਂਪ ਲਵਾ ਕੇ ਲੋਕਾਂ ਨੂੰ ਜਾਗਰੂਕ ਕਰੀਦਾ। ਔਰ ਉਸ ਕੈਂਪ ਦੇ ਵਿੱਚ ਮੈਂ ਖੁੱਲ੍ਹੇ ਤੌਰ ਤੇ ਬੋਲਦਾ ਹੁੰਦਾ ਕਿ ਕਿਸੇ ਵੀ ਵੀਰ ਭਰਾ ਕਿਸਾਨ ਨੂੰ ਕੋਈ ਵੀ ਇੰਪਲੀਮੈਂਟ ਚਾਹੀਦਾ ਹੋਵੇ, ਜਿਹੜਾ ਵੀ ਇੰਪਲੀਮੈਂਟ ਉਹ ਲਿਜਾ ਸਕਦਾ ਮੇਰੇ ਕੋਲੋਂ, ਫ੍ਰੀ ਆਫ ਕੋਸਟ ਲੈ ਕੇ ਜਾਣ, ਔਰ ਮੈਂ ਉੱਥੇ ਜਾ ਕੇ ਉਹਨਾਂ ਦੀ ਮਦਦ ਵੀ ਕਰਾਂਗਾ, ਚਲਾਉਣ 'ਚ ਉਹਨਾਂ ਨੂੰ ਦੱਸਾਂਗਾ ਵੀ ਇਹ ਕਿਸ ਤਰ੍ਹਾਂ ਚਲਾਇਆ ਜਾਂਦਾ। ਹਾਂਜੀ।
ਬੜਾ ਵਧੀਆ ਉਪਰਾਲਾ ਤੁਹਾਡਾ ਕਿ ਤੁਸੀਂ ਹੋਰ ਲੋਕਾਂ ਨੂੰ ਵੀ ਨਾਲ ਜਿਹੜਾ ਉਤਸ਼ਾਹਿਤ ਕਰਦੇ ਹੋ। ਤਾਂ ਇੱਧਰ ਦਿਖਾਇਆ ਜਾਏਗਾ ਪਿੱਛੇ ਤਾਂ ਜਿਹੜਾ ਟਰੈਕਟਰ ਚੱਲ ਰਿਹਾ, ਦੇਖੋ ਇਹ ਸੁਪਰ ਸੀਡਰ ਚੱਲ ਰਿਹਾ। ਸੁਪਰ ਸੀਡਰ ਦੇ ਨਾਲ ਜਿਹੜੀ ਜ਼ਮੀਨ ਦੀ ਜਿਹੜਾ ਵਧੀਆ ਸੋਹਣੇ ਢੰਗ ਦੇ ਨਾਲ ਜਿਹੜਾ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ। ਇਸ ਪਾਸੇ ਦਿਖਾਇਆ ਜਾਏਗਾ ਕਿ ਇਸ ਪਾਸੇ ਹੈਪੀ ਸੀਡਰ ਦੇ ਨਾਲ ਜਿਹੜੀ ਇਹ ਕਣਕ ਦੀ ਬਿਜਾਈ ਕੀਤੀ ਹੈ, ਇਸ ਦੇ ਨਾਲ ਪਰਾਲੀ ਨੂੰ ਅੱਗ ਨਹੀਂ ਲਗਾਈ। ਪਰਾਲੀ ਤੇ ਹੋਰ ਜਿਹੜਾ ਇਸ ਦਾ ਜਿਹੜਾ ਝੋਨੇ ਦਾ ਜਿਹੜਾ ਨਾੜ ਹੈ, ਬੁੱਚੜ ਹੈ, ਇਸ ਦੀ ਜਿਹੜੀ ਇਹ ਤਾਕਤ ਹੈ ਜਿਹੜੀ ਉਹ ਕਣਕ ਨੂੰ ਮਿਲਦੀ ਹੈ, ਜਿਸ ਕਰਕੇ ਇਸ ਦਾ ਝਾੜ ਵੀ ਵੱਧ ਹੋਏਗਾ। ਤੇ ਬਾਠ ਸਾਹਿਬ, ਇੱਕ ਗੱਲ ਹੋਰ ਦੱਸਿਓ, ਆਮ ਤੌਰ ਤੇ ਹੀ ਕਈ ਇਲਾਕਿਆਂ ਦੇ ਵਿੱਚ ਕਣਕਾਂ ਡਿੱਗਦੀਆਂ ਬਹੁਤ ਜ਼ਿਆਦਾ, ਉਸ ਦਾ ਬੁੱਚੜ ਕਮਜ਼ੋਰ ਹੁੰਦਾ, ਤੇ ਉਹਦੇ ਬੁੱਚੜ 'ਚ ਕੋਈ ਹੈ ਫਾਇਦਾ ਕਿ ਡਿੱਗੇਗਾ ਨਾ?
ਜਿਹੜੀਆਂ ਕਣਕਾਂ ਡਿੱਗਦੀਆਂ ਜੀ, ਉਹ ਸੁਪਰ ਸੀਡਰ ਵਾਲੀਆਂ ਡਿੱਗਦੀਆਂ। ਜਿਵੇਂ ਆਪਣਾ ਸੁਪਰ ਸੀਡਰ ਚੱਲ ਰਿਹਾ, ਥੋੜਾ ਕਣਕ ਨੂੰ ਪੋਲਾ ਰੱਖਦਾ ਤੇ ਜਾਂ ਰੇਤ ਵਾਲੀਆਂ ਜ਼ਮੀਨਾਂ 'ਚ। ਜਿਹੜਾ ਹੈਪੀ ਸੀਡਰ ਨਾਲ ਆਪਾਂ ਬੀਜੀ ਹੈ ਸਾਰੀ ਪਰਾਲੀ ਵਿੱਚ, ਇਹਦੇ ਨਾਲ ਬਿਲਕੁਲ ਵੀ ਕਣਕ ਨਹੀਂ ਡਿੱਗਦੀ। ਇਹਦਾ ਇੱਕ ਹਿਸਾਬ ਨਾਲ ਜ਼ੀਰੋ ਡਰਿਲ ਹੀ ਹੈ ਜੀ। ਇਹ ਬਿਲਕੁਲ ਨਹੀਂ ਡਿੱਗਦੀ, ਭਾਵੇਂ ਝੱਖੜ ਆ ਜਾਵੇ, ਨਾ ਹੀ ਮਲਚਿੰਗ ਵਾਲੀ ਡਿੱਗੇ, ਆਪਾਂ ਮਲਚਿੰਗ ਵਾਲੀ ਵੀ ਕਰਨੇ, ਇਹ ਬਿਲਕੁਲ ਨਹੀਂ ਡਿੱਗਦੀ।
ਇਹ ਕਿਹੜੀ ਵੈਰਾਈਟੀ ਕਿਹੜੀ ਬੀਜੀ?
ਇਹ ਵੈਰਾਈਟੀ ਆਪਾਂ ਬੀਜੀ 327।
327।
ਹਾਂਜੀ।
ਝਾੜ ਚੰਗਾ?
ਹਾਂ, ਝਾੜ ਚੰਗਾ ਜੀ, ਜਿਹੜੀ ਵੈਰਾਈਟੀ ਦਾ ਵਧੀਆ ਝਾੜ ਹੈ ਆਪਣੇ ਕੋਲ ਪਿਛਲੇ 2-3 ਸਾਲਾਂ ਤੋਂ ਚੱਲਦੀ ਆ ਰਹੀ।
ਤਾਂ ਚੰਗਾ ਝਾੜ ਹੈ 327 ਜਿਹੜਾ ਇਸ ਵਾਰ ਉਹਨਾਂ ਨੇ ਕਣਕ ਦਾ ਬੀਜ ਇੱਥੇ ਬਿਜਾਈ ਕੀਤੀ, ਪੂਰੇ 50 ਏਕੜ ਦੇ ਵਿੱਚ ਕਿਸਾਨ ਨੇ ਕੀਤੀ ਹੈ। ਤਾਂ ਤੁਸੀਂ ਇੱਕ ਵਾਰ ਸਾਰੇ ਪਾਸੇ ਘੁਮਾ ਕੇ ਦਿਖਾ ਦੇਣਗੇ, ਦੂਰ ਦੂਰ ਤੱਕ ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਜਾਏਗੀ, ਹੈਪੀ ਸੀਡਰ, ਸੁਪਰ ਸੀਡਰ ਦੇ ਨਾਲ ਜਿਹੜੀ ਹੈ ਕਣਕ ਦੀ ਸਿੱਧੀ ਬਿਜਾਈ ਹੋਈ ਹੈ। ਕਿਸਾਨ ਨੇ ਪਰਾਲੀ ਨੂੰ ਅੱਗ ਨਹੀਂ ਲਗਾਈ। ਦੂਰ ਦੂਰ ਤੱਕ ਸਾਨੂੰ ਇਸ ਇਲਾਕੇ ਦੇ ਵਿੱਚ ਕਿਤੇ ਵੀ ਪਰਾਲੀ ਨੂੰ ਅੱਗ ਲੱਗੀ ਨਹੀਂ ਦਿਖਾਈ ਦਿੱਤੀ। ਤਾਂ ਅਸੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਕਿਸਾਨ ਨੂੰ ਕਿਸੇ ਵੱਡੇ ਪੱਧਰ ਤੇ ਜਿਹੜਾ ਸਨਮਾਨਿਤ ਕੀਤਾ ਜਾਵੇ, ਕੋਈ ਖਾਸ ਰਾਸ਼ੀ ਦਿੱਤੀ ਜਾਵੇ, ਖਾਸ ਜਿਹੜੇ ਨੇ ਸੰਦ ਮੁਹੱਈਆ ਕਰਵਾਏ ਜਾਣ। ਦੱਸ ਦਈਏ ਕਿ ਇਹ ਕਿਸਾਨ ਦੀ ਸਭ ਤੋਂ ਵੱਡੀ ਖਾਸੀਅਤ ਹੈ ਕਿ ਆਪ ਤਾਂ ਜਿਹੜੇ ਇਹ ਹੈ ਸਿੱਧੀ ਬਿਜਾਈ ਕਰਦੇ ਆ, ਪਰਾਲੀ ਨੂੰ ਅੱਗ ਨਹੀਂ ਲਗਾਉਂਦੇ, ਹੋਰ ਕਿਸਾਨਾਂ ਨੂੰ ਵੀ ਨਾਲ ਉਜਾਗਰ ਕਰਦੇ ਆ, ਉਤਸ਼ਾਹਿਤ ਕਰਦੇ ਆ। ਤਾਂ ਇਸੇ ਤਰ੍ਹਾਂ ਅਗਰ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਜਾਏਗਾ, ਉਹਨਾਂ ਨੂੰ ਹੋਰ ਨਵੇਂ ਸੰਦ ਜਿਹੜੇ ਆ ਨਵੇਂ ਮੁਹੱਈਆ ਕਰਵਾਏ ਜਾਣਗੇ, ਤਾਂ ਪੰਜਾਬ ਦੇ ਵਿੱਚ ਉਹ ਦਿਨ ਦੂਰ ਨਹੀਂ ਜਦੋਂ ਕਿ ਅੱਗ ਲੱਗਣ ਦਾ ਨਾਮੋ ਨਿਸ਼ਾਨ ਵੀ ਤੁਹਾਨੂੰ ਵੇਖਣ ਨੂੰ ਮਿਲੇਗਾ। ਹੁਣ ਜਿੱਥੇ ਪੰਜਾਬ ਨੂੰ ਇੱਕ ਪਾਸੇ ਜਿਹੜਾ ਬਦਨਾਮ ਕੀਤਾ ਜਾਂਦਾ ਕਿ ਦਿੱਲੀ ਦੇ ਵਿੱਚ ਧੂੰਆਂ ਜਿਹੜਾ ਉਹ ਪੰਜਾਬ ਦਾ ਆਉਂਦਾ, ਉਸ ਨਾਲ ਲੈ ਕੇ ਵੀ ਗੱਲ ਕਰਾਂਗੇ। ਦਿੱਲੀ ਦੇ ਵਿੱਚ ਪੰਜਾਬ ਦੇ ਧੂੰਏ ਨੂੰ ਲੈ ਕੇ ਲਗਾਤਾਰ ਚਰਚਾਵਾਂ ਬਣੀਆਂ ਹੋਈਆਂ ਨੇ, ਤਾਂ ਤੁਹਾਡੀ ਪ੍ਰਤੀਕਿਰਿਆ ਕੀ ਹੈ, ਕਿਉਂਕਿ ਤੁਸੀਂ ਕਿਸਾਨ ਵੀ ਹੋ, ਪੂਰੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਘੁੰਮਦੇ ਵੀ ਹੋ?
ਉਹ ਤਾਂ ਦੇਖੋ ਜੀ, ਪੰਜਾਬ ਨੂੰ ਬਦਨਾਮ ਕਰਨ ਦੀਆਂ ਬਹੁਤ ਕੋਝੀਆਂ ਚਾਲਾਂ ਨੇ ਲੀਡਰਾਂ ਨੂੰ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜਦੋਂ ਉਹ ਉਹਨਾਂ ਦਿਨਾਂ 'ਚ ਗੱਲ ਕਰਦੇ ਉਦੋਂ ਹਵਾ ਵੀ ਉਸ ਦਿਸ਼ਾ ਦੀ ਨਹੀਂ ਚੱਲਦੀ ਹੁੰਦੀ ਦਿੱਲੀ ਸਾਈਡ ਨੂੰ, ਹਨਾ, ਤੇ ਹੁਣ ਵੀ ਨਹੀਂ ਚੱਲ ਰਹੀ। ਜਿਵੇਂ ਤੁਸੀਂ ਪਾਕਿਸਤਾਨ ਦੀ ਗੱਲ ਕੀਤੀ, ਹੁਣ ਤਾਂ ਪਾਕਿਸਤਾਨ ਤੋਂ ਆਪਾਂ ਨੂੰ ਪੱਛਮ ਤੋਂ ਪੂਰਬ ਵੱਲ ਨੂੰ ਹਵਾ ਚੱਲ ਰਹੀ ਹੈ। ਤੇ ਇਸ ਕਰਕੇ ਉਹ ਸੋਹਣੀ ਗੱਲ ਵਿੱਚ ਹਰਿਆਣੇ ਦੇ ਵਿੱਚ ਪਹੁੰਚਦਾ ਨੀ ਗਾ, ਆਪਣੇ ਕਿਹੜਾ ਦਿੱਲੀ ਨਾਲ ਕੋਈ ਬਾਰਡਰ ਲੱਗਦਾ, ਵਿੱਚ ਹਰਿਆਣਾ ਆਉਂਦਾ, ਹਰਿਆਣੇ ਤੋਂ ਬਾਅਦ ਦਿੱਲੀ ਆਉਂਦੀ, ਤੇ ਹਰਿਆਣੇ ਧੂੰਆਂ ਪਹੁੰਚਦਾ ਨੀ ਗਾ, ਦਿੱਲੀ ਸਿੱਧਾ ਚਲਾ ਜਾਂਦਾ, ਕੋਈ ਸਮਝ ਨਹੀਂ ਆਉਂਦੀ ਕਿੰਨਾ ਕੁ
ਇੱਕ ਗੱਲ ਬਾਠ ਸਾਹਿਬ ਹੋਰ ਵੀ ਬੜੀ ਹਾਸੋਹਾਣੀ ਹੈ, ਜਿੱਦਾਂ ਆਪਾਂ ਗੱਲ ਕਰਦੇ ਹਾਂ, ਹਾਲੇ ਕਿ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਉਹ ਵਾਢੀ ਵਢਾਈ ਸ਼ੁਰੂ ਵੀ ਨਹੀਂ ਹੋਈ ਸੀ, ਪਰ ਦਿੱਲੀ 'ਚ ਪੋਲਿਊਸ਼ਨ ਹੋ ਗਿਆ ਸੀ। ਉਹ ਪੋਲਿਊਸ਼ਨ ਕਿੱਥੋਂ ਆ ਗਿਆ? ਪੰਜਾਬ ਦੇ ਵਿੱਚ ਨਾ ਹੀ ਝੋਨੇ ਦੀ ਵਢਾਈ ਸ਼ੁਰੂ ਹੋਈ, ਨਾ ਹੀ ਕਿਸੇ ਤਰ੍ਹਾਂ ਦੀ ਅੱਗ ਲੱਗੀ ਸੀ।
ਹਾਂਜੀ ਹਾਂਜੀ, ਉਹ ਸਰਸਾ ਸਾਹਿਬ ਦਾ ਮੈਂ ਵੀ ਬਿਆਨ ਸੁਣਿਆ ਸੀ, ਉਦੋਂ ਤਾਂ ਅਜੇ ਕਟਾਈ ਨਹੀਂ ਸ਼ੁਰੂ ਹੋਈ ਝੋਨੇ ਦੀ, ਜਦੋਂ ਉਹ ਦਿੱਲੀ ਦਾ ਆਪਦਾ ਹੀ ਪੋਲਿਊਸ਼ਨ ਹੈ ਜਾਂ ਕੁਝ ਦੀਵਾਲੀ ਦਾ ਦੁਸਹਿਰੇ ਦਾ ਹੋ ਗਿਆ ਜੀ।
ਦੀਵਾਲੀ ਦਾ ਪੋਲਿਊਸ਼ਨ ਹੋ ਸਕਦਾ, ਜਾਂ ਉੱਥੇ ਕਹਿ ਸਕਦੇ ਆ ਕਿ ਵਾਹਨ ਬਹੁਤ ਜ਼ਿਆਦਾ, ਟਰਾਂਸਪੋਰਟ ਜ਼ਿਆਦਾ ਹੋਣ ਕਰਕੇ ਪੋਲਿਊਸ਼ਨ, ਇੱਕ ਸਰਦੀ ਕਰਕੇ, ਉੱਤੋਂ ਥੋੜੀ ਬਹੁਤੀ ਧੁੰਦ ਪੈਂਦੀ, ਨਮੀ ਕਰਕੇ ਆ।
ਤਾਂ ਕਿਸਾਨ ਸਾਡੇ ਨਾਲ ਮੌਜੂਦ ਸੀ, ਬਹੁਤ ਸਾਰੀਆਂ ਗੱਲਾਂ ਇਹਨਾਂ ਨੇ Jagbani ਪੰਜਾਬ ਕੇਸਰੀ ਦੇ ਨਾਲ ਸਾਂਝੀਆਂ ਕੀਤੀਆਂ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਸਫਲ ਕਿਸਾਨ ਦੇ ਨਾਲ ਗੱਲਬਾਤ ਕਰਾਂਗੇ। ਜੁੜੇ ਰਹੋ ਸਾਡੇ ਨਾਲ। ਮੈਂ ਸੁਖਵਿੰਦਰ ਥਿੰਦ, ਪੰਜਾਬ ਫਾਜ਼ਿਲਕਾ।